ਸਾਕਾ ਪੰਜਾ ਸਾਹਿਬ। ਬ੍ਰਿਟਿਸ਼ ਰਾਜ ਦੇ ਦੌਰਾਨ ਅੱਠ ਅਗਸਤ ਉੱਨੀ ਸੌ ਬਾਈ ਨੂੰ ਗੁਰਦੁਆਰਾ ਗੁਰੂ ਕਾ ਬਾਗ, ਅਨੰਦਪੁਰ ਸਾਹਿਬ ਵਿਖੇ ਖਾਲੀ ਪਈ ਜ਼ਮੀਨ ਤੋਂ ਗੁਰੂ ਕੇ ਲੰਗਰ ਲਈ ਲੱਕੜਾਂ ਕੱਟਣ ਦੇ ਦੋਸ਼ ਵਿੱਚ ਪੁਲਿਸ ਨੇ ਪੰਜ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਬ੍ਰਿਟਿਸ਼ ਰਾਜ ਕਾਨੂੰਨ ਅਧੀਨ ਹਰ ਇੱਕ ਨੂੰ ਪੰਜਾਹ ਰੁਪਏ ਦਾ ਜੁਰਮਾਨਾ ਅਤੇ ਹਿੰਦੂ ਮਹੰਤ ਦੀ ਧਰਤੀ ਤੋਂ ਲੱਕੜ ਚੋਰੀ ਕਰਨ ਦੇ ਦੋਸ਼ ਵਿੱਚ ਛੇ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਮਹੰਤ ਲੋਕਾਂ ਨੇ ਸਿੱਖ ਗੁਰਦੁਆਰੇ ਦਾ ਪ੍ਰਬੰਧ ਉਦੋਂ ਤੋਂ ਹੀ ਆਪਣੇ ਹੱਥ ਹੇਠ ਲੈ ਰੱਖਿਆ ਸੀ, ਜਦੋਂ ਸਿੱਖ ਮੁਗਲ ਰਾਜ ਵੇਲੇ ਜੰਗਲ ਵਿੱਚ ਦਿਨ ਕੱਟਦੇ ਸਨ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਕਾਰ ਦੇ ਇਸ ਫੈਸਲੇ ਵਿਰੁੱਧ ਇੱਕ ਅੰਦੋਲਨ ਆਰੰਭ ਕਰ ਦਿੱਤਾ, ਕਿਉਂਕਿ ਇਹ ਗੁਰਦੁਆਰੇ ਦੀ ਜ਼ਮੀਨ ਸੀ ਅਤੇ ਸਿੱਖਾਂ ਨੂੰ ਲੰਗਰ ਲਈ ਇੱਥੋਂ ਲੱਕੜ ਕੱਟਣ ਦਾ ਪੂਰਾ ਹੱਕ ਸੀ। ਪੁਲਿਸ ਨੇ ਸਿੱਖ ਪ੍ਰਦਰਸ਼ਨਕਾਰੀਆਂ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣ ਦੀ ਵੀ ਪੂਰੀ ਕੋਸ਼ਿਸ਼ ਕੀਤੀ, ਪਰ ਕੋਈ ਖਾਸ ਸਫਲਤਾ ਨਾ ਮਿਲੀ। ਇੱਕ ਦਿਨ ਕਪੂਰਥਲਾ ਜ਼ਿਲ੍ਹਾ ਦੇ ਸੂਬੇਦਾਰ ਅਮਰ ਸਿੰਘ ਧਾਲੀਵਾਲ ਦੀ ਅਗਵਾਈ ਹੇਠ ਸਿੱਖਾਂ ਦੇ ਇੱਕ ਜਥੇ ਨੇ ਗ੍ਰਿਫਤਾਰੀ ਦਿੱਤੀ, ਜਿਨ੍ਹਾਂ ਨੂੰ ਮੈਜਿਸਟ੍ਰੇਟ ਅਸਲਮ ਖਾਨ ਨੇ ਡੇਢ ਸਾਲ ਦੀ ਕੈਦ ਅਤੇ ਹਰੇਕ ਨੂੰ ਸੌ ਰੁਪਇਆ ਜੁਰਮਾਨੇ ਦੀ ਸਜ਼ਾ ਸੁਣਾਈ। ਇੱਕ ਰੇਲ ਗੱਡੀ ਇਹਨਾਂ ਸਿੱਖ ਕੈਦੀਆਂ ਨੂੰ ਅਟਕ ਲਿਜਾਣ ਲਈ ਉਨੱਤੀ ਅਕਤੂਬਰ ਉੱਨੀ ਸੌ ਬਾਈ ਦੀ ਰਾਤ ਅੰਮ੍ਰਿਤਸਰ ਤੋਂ ਰਵਾਨਾ ਹੋਈ। ਇਹ ਰੇਲ ਗੱਡੀ ਤੀਹ ਅਕਤੂਬਰ ਨੂੰ ਰਾਵਲਪਿੰਡੀ ਵਿਖੇ ਰੇਲਵੇ ਸਟਾਫ ਦੇ ਬਦਲਾਅ ਅਤੇ ਕੋਇਲਾ ਪਾਣੀ ਲੈਣ ਲਈ ਰੁਕੀ। ਉਸ ਦਿਨ ਗੁਰਦੁਆਰਾ ਪੰਜਾ ਸਾਹਿਬ ਦੇ ਸਿੱਖ ਸੰਗਤ ਨੇ ਕੈਦੀ ਸਿੰਘਾਂ ਦੇ ਇਸ ਜਥੇ ਨੂੰ ਰੇਲ ਗੱਡੀ ਵਿੱਚ ਲੰਗਰ ਪਾਣੀ ਛਕਾਉਣ ਦਾ ਫੈਸਲਾ ਕੀਤਾ। ਲੰਗਰ ਤਿਆਰ ਕੀਤਾ ਗਿਆ ਅਤੇ ਕੈਦੀਆਂ ਨੂੰ ਖਾਣਾ ਪਾਣੀ ਦੇਣ ਦੀ ਯੋਜਨਾ ਬਣਾਈ ਗਈ। ਇਕੱਤੀ ਅਕਤੂਬਰ ਦੀ ਸਵੇਰ ਨੂੰ ਸਿੱਖ ਸੰਗਤ ਲੰਗਰ ਲੈ ਕੇ ਪੰਜਾ ਸਾਹਿਬ ਰੇਲਵੇ ਸਟੇਸ਼ਨ ਉੱਤੇ ਪਹੁੰਚ ਗਈ ਅਤੇ ਟ੍ਰੇਨ ਆਉਣ ਦੀ ਉਡੀਕ ਕਰਨ ਲੱਗੀ। ਪੰਜਾ ਸਾਹਿਬ ਦੇ ਸਟੇਸ਼ਨ ਮਾਸਟਰ ਨੇ ਸਿੱਖਾਂ ਨੂੰ ਦੱਸਿਆ ਕਿ ਇਹ ਰੇਲ ਗੱਡੀ ਇਸ ਸਟੇਸ਼ਨ 'ਤੇ ਨਹੀਂ ਰੁਕੇਗੀ, ਇਸ ਲਈ ਤੁਹਾਡੀ ਲੰਗਰ ਛਕਾਉਣ ਦੀ ਇੱਛਾ ਪੂਰੀ ਨਹੀਂ ਹੋ ਸਕੇਗੀ। ਤਦ ਭਾਈ ਕਰਮ ਸਿੰਘ ਜੀ ਨੇ ਉੱਤਰ ਦਿੱਤਾ, ਬਾਬਾ ਨਾਨਕ ਨੇ ਇੱਕ ਹੱਥ ਨਾਲ ਪਹਾੜ ਰੋਕ ਦਿੱਤਾ ਸੀ, ਕੀ ਉਸ ਦੇ ਸਿੱਖ ਇੱਕ ਰੇਲ ਗੱਡੀ ਨਹੀਂ ਰੋਕ ਸਕਦੇ? ਦਸ ਵਜੇ ਦੇ ਲਗਭਗ ਟ੍ਰੇਨ ਆਉਂਦੀ ਦੇਖ ਭਾਈ ਕਰਮ ਸਿੰਘ ਜੀ ਰੇਲਵੇ ਲਾਈਨ ਉੱਤੇ ਲੇਟ ਗਏ। ਇਹ ਦੇਖ ਭਾਈ ਪ੍ਰਤਾਪ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਚਰਨ ਸਿੰਘ ਜੀ, ਭਾਈ ਨਿਹਾਲ ਸਿੰਘ ਜੀ, ਭਾਈ ਤਾਰਾ ਸਿੰਘ ਜੀ ਅਤੇ ਭਾਈ ਫਕੀਰ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੰਘ ਸਿੰਘਣੀਆਂ ਉਹਨਾਂ ਦੇ ਨਾਲ ਜਾ ਮਿਲੇ। ਰੇਲਵੇ ਗੱਡੀ ਦੇ ਡਰਾਈਵਰ ਨੇ ਰੇਲਵੇ ਲਾਈਨ 'ਤੇ ਬੈਠੇ ਸਿੱਖਾਂ ਨੂੰ ਵੇਖ ਕੇ ਵਾਰ-ਵਾਰ ਸੀਟੀ ਵਜਾਈ, ਪਰ ਸਿੱਖ ਇੰਜ ਬੈਠੇ ਰਹੇ ਜਿਵੇਂ ਉਹਨਾਂ ਨੂੰ ਕੋਈ ਆਵਾਜ਼ ਸੁਣਾਈ ਹੀ ਨਾ ਦਿੰਦੀ ਹੋਵੇ। ਸਾਰੇ ਪਾਸੇ ਸਿਰਫ਼ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਸੁਣਾਈ ਦੇ ਰਿਹਾ ਸੀ। ਰੇਲ ਗੱਡੀ ਨੇ ਭਾਈ ਕਰਮ ਸਿੰਘ ਜੀ ਅਤੇ ਭਾਈ ਪ੍ਰਤਾਪ ਸਿੰਘ ਜੀ ਦੀਆਂ ਹੱਡੀਆਂ ਦੇ ਟੁਕੜੇ ਕਰ ਦਿੱਤੇ। ਅਨੇਕ ਸਿੱਖ ਜ਼ਖਮੀ ਹੋ ਗਏ ਅਤੇ ਰੇਲ ਰੁਕ ਗਈ। ਭਾਈ ਪ੍ਰਤਾਪ ਸਿੰਘ ਜੀ ਨੇ ਸਿੱਖ ਸੰਗਤ ਨੂੰ ਕਿਹਾ ਕਿ ਤੁਸੀਂ ਸਾਡੀ ਚਿੰਤਾ ਨਾ ਕਰੋ, ਪਹਿਲਾਂ ਜਲਦੀ ਜਾ ਕੇ ਟ੍ਰੇਨ ਵਿੱਚ ਬੈਠੇ ਭੁੱਖੇ ਸਿੱਖਾਂ ਨੂੰ ਲੰਗਰ ਛਕਾਓ, ਸਾਡੀ ਦੇਖਭਾਲ ਬਾਅਦ ਵਿੱਚ ਕਰ ਲਿਓ। ਰੇਲ ਲਗਭਗ ਡੇਢ ਘੰਟਾ ਰੁਕੀ ਰਹੀ। ਪੰਜਾ ਸਾਹਿਬ ਜੀ ਦੀ ਸੰਗਤ ਨੇ ਪਹਿਲਾਂ ਬੜੇ ਪਿਆਰ ਨਾਲ ਰੇਲ ਵਾਲੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ ਅਤੇ ਫਿਰ ਫੱਟੜ ਸਿੰਘਾਂ ਦੀ ਸਾਰ ਲਈ। ਤੀਹ ਸਾਲਾਂ ਦੇ ਭਾਈ ਕਰਮ ਸਿੰਘ ਜੀ, ਜੋ ਕੇਸਗੜ੍ਹ ਸਾਹਿਬ ਦੇ ਮਹੰਤ ਭਾਈ ਭਗਵਾਨ ਦਾਸ ਦੇ ਪੁੱਤਰ ਸਨ, ਸਾਕੇ ਦੇ ਕੁਝ ਘੰਟਿਆਂ ਬਾਅਦ ਸ਼ਹੀਦੀ ਪਾ ਗਏ। ਅਗਲੇ ਦਿਨ ਪੱਚੀ ਸਾਲਾਂ ਭਾਈ ਪ੍ਰਤਾਪ ਸਿੰਘ ਜੀ, ਜੋ ਗੁਜਰਾਂਵਾਲਾ ਅਕਾਲਗੜ੍ਹ ਦੇ ਥਾਣੇਦਾਰ ਭਾਈ ਸਰੂਪ ਸਿੰਘ ਜੀ ਦੇ ਪੁੱਤਰ ਸਨ, ਉਹਨਾਂ ਨੇ ਵੀ ਸ਼ਹੀਦੀ ਦਾ ਜਾਮ ਪੀ ਲਿਆ। ਜਦੋਂ ਰੇਲ ਦੇ ਡਰਾਈਵਰ ਨੂੰ ਇਹ ਪੁੱਛਿਆ ਗਿਆ ਕਿ ਉਹਨੇ ਰੇਲ ਕਿਉਂ ਰੋਕੀ, ਤਾਂ ਉਸਨੇ ਕਿਹਾ, ਜਦੋਂ ਰੇਲ ਲਾਈਨ 'ਤੇ ਪਏ ਸਿੱਖਾਂ ਨਾਲ ਟਕਰਾਈ ਤਾਂ ਉਹਦੇ ਹੱਥ ਵੈਕਿਊਮ ਵਾਲਾ ਲੀਵਰ ਛੁੱਟ ਗਿਆ ਅਤੇ ਰੇਲ ਰੁਕ ਗਈ। ਉਸਨੇ ਕੋਈ ਬ੍ਰੇਕ ਨਹੀਂ ਲਗਾਈ ਸੀ। ਇਸ ਸਾਖੀ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।